Suvreen, good morning. Good morning, ਕਿਵੇਂ ਆ? Tajwattan ਤਾਂ ਉੱਠ ਕੇ ਫਰਾਕ ਵੀ ਪਾਈ ਫਿਰਦੀ ਤੇ ਇੱਥੋਂ ਹਜੇ ਉੱਠਿਆ ਹੀ ਨਹੀਂ ਗਿਆ। ਹੈਂ? ਉੱਠ, ਉੱਠ, ਉੱਠ। ਅੰਦਰ Tajwattan ਦਿਖਾਈ ਓਏ। ਆਏ ਹਾਏ, ਫਾਕੀਆਂ ਪਾਈ ਫਿਰਦਾ ਸੀ ਪੁੱਤੂ ਜਾਂ ਫਾਕੀਆਂ ਪਾਈ ਫਿਰਦਾ ਸੀ। ਭੂਈ ਨਾ ਪਿਆ ਕਿ ਭੂਈ ਨਾ ਪਿਆ ਮੈਂ। ਭੂਈ ਨਾ ਪਿਆ, ਭੂਈ ਨਾ, ਭੂਈ ਨਾ। ਲੈ, ਲਕੋ ਲਈ ਅਮਨਿੰਦਰ ਨੇ ਵੀ Tajwattan। ਜੀ ਪਾਰਸਲ ਆਪਣੇ ਰੈਡੀ ਹੋ ਗਏ, ਕੁਝ ਪਾਰਸਲ ਆਂਟੀ ਲੈ ਕੇ ਚੱਲੀ ਆ ਕਿਉਂਕਿ ਇਹ ਨਾਨਕੇ ਭੇਜਣੇ ਸੀਗੇ, ਤੇ ਕੁਝ ਜਿਹੜੇ ਆਪਣੇ ਪਾਰਸਲ ਆਏ ਹੋ ਗਏ, ਤੇ ਬਾਕੀ ਜਿਹੜੇ ਹੈਗੇ ਉਹ ਦਿਲਖੁਸ਼ ਨੇ ਗੱਡੀ 'ਚ ਰੱਖ ਲਏ, ਤੇ ਆਂਟੀ ਚੱਲੀ ਆ ਪੇਕਿਆਂ ਨੂੰ। ਹੈਂ ਗੁਰਸ ਮੇਰਾ, ਮਾਮੀ ਵੀ ਚੱਲੀ ਆ ਪੇਕਿਆਂ ਨੂੰ ਛੁੱਟੀਆਂ ਕੱਟਣ। ਗੁਰਸ ਨੂੰ ਕੋਈ ਗੱਲ ਹੀ ਨਹੀਂ ਆਈ, ਮਾਮੀ ਪੇਕਿਆਂ ਨੂੰ ਚੱਲੀ ਆ। ਆਂਟੀ ਤੜਕੇ ਹੀ ਰੈਡੀ ਸ਼ੈਡੀ ਹੋ ਗਏ, ਚੱਕ ਲਿਆ ਕਾਲੇ ਰੰਗ ਦਾ ਝੋਲਾ। ਚਲੋ ਭੂਆ ਚੱਲੀਏ ਤੇ ਚੱਕੀਏ ਪਾਰਸਲ ਤੇ ਰੱਖੀਏ ਗੱਡੀ 'ਚ, ਤੇ ਪਾਰਸਲ ਆਪਣੇ ਪਹੁੰਚਣੇ ਚਾਹੀਦੇ ਹਨ। ਚਲੋ ਵੀ ਆਂਟੀ ਨੂੰ ਕਰਤਾ ਬਾਏ ਬਾਏ, ਤੇ ਇੱਧਰ ਪ੍ਰੋਗਰਾਮ ਚਾਹ ਵਾਲਾ ਚੱਲ ਪਿਆ, ਤੇ ਅੱਜ ਮੈਂ ਵੀ ਚਾਹ ਪੀਣੀ ਆ, ਤੇ ਚਾਹ ਨਾਲ ਹੈਗੇ ਰਸ। ਲਿਆਓ ਵੀ ਮੇਰੀ ਵੀ ਪਾਓ ਚਾਹ, ਰਸ ਵੀ ਦਿਓ। ਚਲੋ। ਤੂੰ ਤਾਂ ਕੁੜੀ ਦੀ ਲੀਡਰਨੀ ਬਣੀ ਫਿਰਦੀ ਰਹਿੰਦੀ ਆ, ਤੇ ਰਾਤ ਨੂੰ ਭਾਬੀ ਨੇ ਆਵਾਜ਼ਾਂ ਮਾਰੀਆਂ ਤੇ ਕੁੜੀ ਨੀ ਚੱਕੀ।
ਨਹੀਂ, ਮੈਂ ਸੁੱਤੀ ਪਈ ਸੀ, ਮੈਨੂੰ ਕੁਛ।
ਤੂੰ ਇਹ ਗੱਲ ਕਹੀ ਆ ਮੈਨੂੰ, ਕਹਿੰਦੀ ਐ ਹਲੂਣ ਦਿਆ ਕਰੋ, ਮੈਂ ਉਸੇ ਟਾਈਮ ਉੱਠ ਖੜਦੀ, ਪਰ ਤੂੰ ਉੱਠੀ ਨਹੀਂ ਰਾਤ।
ਤੇ ਹਲੂਣ ਤੇ ਮੈਨੂੰ ਪਤਾ ਨਹੀਂ ਕਰਦਾ, ਮੈਂ ਆਖਿਆ ਤੁਸੀਂ ਨਾ ਹਲੂਣ ਤੇ ਫਿਰ ਮੇਰੇ ਚਪੇੜਾਂ ਮਾਰਦੇ ਕਰੋ। ਕਿਹੜਾ ਚਪੇੜਾ?
ਹੁਣ ਚਪੇੜਾਂ ਮਾਰੀ ਭਾਬੀ।
ਕੰਨ ਵੀ ਪੱਟੇ।
ਕੱਲ ਨੂੰ ਚਪੇੜ।
ਵੀ ਪੱਟੀਆਂ ਕੋ, ਤੂੰ ਗੱਲ ਹੀ ਨਹੀਂ ਸੁਣੀ ਸਾਡੀ।
ਫਿਰ ਮੈਂ ਬਾਹਲੀ ਉੜੀ ਨੀਚੇ।
ਇਹਦਾ ਘੜੀਸ ਕੇ ਬੈੱਡ ਤੋਂ ਥੱਲੇ ਲਾ ਲੈ, ਫੇਰ ਪਤਾ ਲੱਗੂ। ਲਓ ਜੀ, 12 ਵੱਜ ਕੇ ਤੇ 12 ਮਿੰਟ ਹੋ ਗਏ ਤੇ ਆਪਾਂ ਚੱਲ ਪਏ ਘਰੋਂ, ਤੇਲ ਵੀ ਪਵਾ ਲਿਆ ਤੇ ਹੁਣ ਡੈਡੀ ਆਪਾਂ ਨੂੰ ਚੱਲੇ ਆ ਛੱਡਣ ਬਠਿੰਡੇ। ਸਾਡੇ ਇੱਕ ਦੋ ਕੰਮ ਸੀ, ਸੂਟ ਵਰਕ ਕਰਨੇ ਦੇਣੇ ਸੀਗੇ ਤੇ ਇੱਕ ਦੁਪੱਟਾ ਫੜ ਕੇ ਲਿਆਉਣਾ ਸੀ ਤੇ ਥੋੜ੍ਹਾ ਜਿਹਾ ਸਾਨੂੰ ਸੁਨਿਆਰਿਆਂ ਦੇ ਕੰਮ ਸੀਗਾ, ਚਾਵਲਾ ਜਵੈਲਰਸ, ਤੇ ਉੱਥੇ ਚੱਲਦੇ ਆਪਾਂ ਅੱਜ। ਦੋ ਤਿੰਨ ਕੰਮ ਆ ਬਸ ਆਪਾਂ ਨੂੰ, 2 ਕੁ ਘੰਟਿਆਂ ਦੇ ਕੰਮ ਆ, 2 ਘੰਟੇ 'ਚ ਆਪਾਂ ਵਾਪਸ ਆ ਗਏ। ਫਿਰ ਅੱਜ ਰੈਸਟ ਕਰਾਂਗੇ ਕਿਉਂਕਿ 3-4 ਦਿਨ ਹੋ ਗਏ ਲਗਾਤਾਰ ਆਪਾਂ ਦੁਪਹਿਰੇ ਕੋਈ ਰੈਸਟ ਦਾ ਦਿਨ ਨਹੀਂ ਮਿਲਦਾ ਆਪਾਂ ਨੂੰ। ਬਾਕੀ ਦੇਖੋ ਅੱਜ ਵੀ ਜੇ ਕੋਈ ਹੋਰ ਕੰਮ ਪੈ ਗਿਆ ਤਾਂ ਕੀ ਕਹਿਣਾ, ਨਹੀਂ ਤਾਂ ਆਪਾਂ ਛੇਤੀ ਮੁੜ ਆਉਣਾ। ਹੁਣ ਆਪਾਂ ਚੱਲਦੇ ਹਾਂ ਬੱਸ ਤੇ, ਤੇ ਬੱਸ ਸਟੈਂਡ ਆਪਾਂ ਪਹੁੰਚ ਚੁੱਕੇ ਹਾਂ। ਇਹਦੇ ਕੱਲ ਲੱਗੀ ਛਬੀਲ ਤੇ ਹੁਣ ਧੁੱਪੇ ਖੜਨਾ ਪਊ ਹੈ। ਹਾਂ, ਅੱਜ ਪਈ ਹੈ ਸੁੰਨ ਸਰਾਂ ਪਈ ਹੈ। ਤੇ ਹੁਣ ਆਪਾਂ ਚੱਲਦੇ ਹਾਂ, ਡੈਡੀ ਛੱਡ ਕੇ ਮੁੜ ਜਾਣਗੇ ਤੇ ਆਪਾਂ ਇੱਥੇ ਖੜਦੇ ਹਾਂ। ਧੁੱਪ ਹੀ ਬਹੁਤ, ਗਰਮੀ ਹੁਣ ਤਾਂ ਬਹੁਤ ਹੋਈ ਪਈ ਆ। ਹੁਣ ਤਾਂ ਵੈਸੇ 3-4 ਦਿਨਾਂ ਦਾ ਘੱਟ ਸੀ ਪ੍ਰੋਗਰਾਮ, ਪਰ ਹੁਣ ਜ਼ਿਆਦਾ ਹੋਇਆ ਪਿਆ। ਲਓ ਬਈ, ਚੱਲੀਏ ਹੁਣ ਆਪਾਂ।
ਤੇ ਆ ਕੇ ਵਲੌਗ ਸ਼ੁਰੂ ਮਤਲਬ ਕੰਟੀਨਿਊ ਕਰਾਂਗੇ ਘਰੇ। ਮੈਂ ਦਿਲ ਕੋਈ ਨੂੰ ਆਖਿਆ ਨਾ ਪੀਜੇ ਫੜ ਲਿਆ ਵੀ ਅਸੀਂ ਪੀਜੇ ਬਣਵਾਏ ਆ। ਪਤਾ ਕਿ ਇੰਨੇ ਦਿਨਾਂ ਦਾ ਜੀ ਕਰੀ ਜਾਂਦਾ ਸੀ ਸਾਡਾ ਪੀਜੇ ਖਾਣ ਦਾ, ਤੇ ਪਰ ਜਿਹੜੀ ਇਹਨਾਂ ਦੀ ਮਸ਼ੀਨ ਸੀਗੀ ਉਹ ਖਰਾਬ ਸੀਗੀ ਮੰਡੀੋਂ, ਹੋਰ ਸਾਨੂੰ ਕਿਸੇ ਦੇ ਵਧੀਆ ਨਹੀਂ ਲੱਗਦੇ। ਬਠਿੰਡੇ ਵੀ ਜਾਏਗਾ ਪਰ ਅਸੀਂ ਬਠਿੰਡੇ ਵੀ ਨਹੀਂ ਖਾਦੇ ਪੀਜੇ, ਸਾਨੂੰ ਐ ਸੀ ਵੀ ਚਲੋ ਘਰੇ ਸਾਰਿਆਂ ਨਾਲ ਹੀ ਖਾਵਾਂਗੇ।
ਜਿੱਧਰਲੀ ਸਾਈਡ ਜਾਣਾ ਹੁੰਦਾ ਆਪਾਂ ਉੱਧਰਲੀ ਸਾਈਡ ਹੁੰਦੇ ਹੀ ਨਹੀਂ ਕੁਝ।
ਹਾਂ, ਤੇ ਅੱਜ ਇੱਕ ਕੰਮ ਆਪਾਂ ਡਨ ਕਰਤਾ, ਅਮਨਿੰਦਰ ਦੇ ਬਰਥਡੇ ਦੀ ਪਲੈਨਿੰਗ ਆਪਾਂ ਕਰਤੀ ਸ਼ੁਰੂ।
ਅੱਗੇ।
ਠੀਕ ਹੈ, ਜਿਹੜਾ ਅਮਨਿੰਦਰ ਦਾ ਗਿਫਟ ਆ ਉਹਦਾ ਆਪਾਂ ਆਰਡਰ ਅੱਜ ਦੇ ਆਏ ਤੇ ਸੂਨ ਲੈ ਕੇ ਆਵਾਂਗੇ। ਤੇ ਅਮਨਿੰਦਰ ਦੀ ਪਸੰਦ ਦੀ ਚੀਜ਼ ਹੀ ਦਵਾਈ ਹੈ ਇਹਨੂੰ, ਕਿਉਂਕਿ ਇਹ ਹੁੰਦੀ ਹੈ ਵੀ ਜਦੋਂ ਆਪਾਂ ਚੀਜ਼ ਲੈਣੀ ਹੋਵੇ ਇਹ ਤੇ ਮਤਲਬ ਨਖਰੇ ਹੇਠ ਨਾ ਆਵੇ, ਫਿਰ ਫਾਇਦਾ ਨਹੀਂ ਚੀਜ਼ ਦਵਾਈ ਦਾ। ਠੀਕ ਹੈ ਨਾ?
ਹੂੰ, ਸਹੀ ਹੈ।
ਸਹੀ ਹੈ ਨਾ?
ਹੂੰ।
ਤੇ ਇਹਦੀ ਪਸੰਦ ਦੀ ਚੀਜ਼ ਦਾ ਹੀ ਆਪਾਂ ਆਰਡਰ ਦੇ ਆਏ, ਜਿੱਦਣ ਲਿਆਂਦੀ ਉਹ ਤੁਹਾਨੂੰ ਬਰਥਡੇ ਵਾਲੇ ਦਿਨ ਹੀ ਦਿਖਾਵਾਂਗੇ ਕਿ ਨਹੀਂ ਅੰਦਰ?
ਹੂੰ।
ਬਰਥਡੇ ਵਾਲੇ ਦਿਨ ਹੀ ਦਿਖਾਵਾਂਗੇ, ਪਰ ਚੀਜ਼ ਆਪਾਂ ਬਹੁਤ ਸੋਹਣੀ ਬਣਾਉਣੀ ਦੇ ਕੇ ਆਏ ਆ। ਤੇ ਥੋੜੀ ਬਹੁਤ ਸ਼ਾਪਿੰਗ ਆਪਾਂ ਅੱਜ ਤਾਜੂ ਦੀ ਕੀਤੀ ਹੈ, ਠੀਕ ਹੈ, ਥੋੜੀ ਬਹੁਤੀ ਆਪਦੀ ਕੀਤੀ ਹੈ, ਥੋੜੀ ਬਹੁਤ ਇੱਧਰ ਕੀਤੀ ਹੈ, ਤੇ ਥੋੜੀ ਬਹੁਤ ਆਪਾਂ ਇੱਕ ਆਪਦੇ ਭਾਂਜੇ ਵਾਸਤੇ ਦੋਨਾਂ ਨੇ ਲਿੱਤਾ ਗਿਫਟ।
ਥੋੜੀ ਬਹੁਤੀ ਆਪਦੀ ਕੀਤੀ। ਗਿਫਟ।
ਠੀਕ ਹੈ, ਉਹ ਤੁਹਾਨੂੰ ਸਾਰਿਆਂ ਨੂੰ ਜਾ ਕੇ ਘਰੇ ਦਿਖਾਵਾਂਗੇ। ਤਾਜੂ ਵਾਸਤੇ ਹੇਅਰ ਬੈਂਡ ਵਗੈਰਾ ਲੈਤੇ ਆ, ਸਾਰੀਆਂ ਚੀਜ਼ਾਂ ਤੁਹਾਨੂੰ ਜਾ ਕੇ ਘਰੇ ਦਿਖਾਵਾਂਗੇ, ਨਾਲੇ ਮੰਮੀ ਹੋਰਾਂ ਨੂੰ ਦਿਖਾਵਾਂਗੇ। ਵੈਸੇ ਮੈਨੂੰ ਤਾਂ ਮੈਂ ਜਿਹੜੀ ਚੀਜ਼ ਆਪਦੇ ਵਾਸਤੇ ਲੈਤੀ ਆ, ਮੇਰਾ ਆਪਦੇ ਤੇ ਰੁਪਈਏ ਲਾਉਣ ਨੂੰ ਜਮਾਂ ਜੀ ਨਹੀਂ ਕਰਦਾ ਹੁੰਦਾ, ਪਰ ਇੱਕ ਪਾਸੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਕੋਈ ਨਹੀਂ, ਵੀ ਮੈਂ ਕਦੇ ਇਹ ਜਿਹੀ ਚੀਜ਼ ਆਪਦੀ ਡਿਮਾਂਡ ਪੂਰੀ ਕੀਤੀ ਨਹੀਂ, ਜੇ ਹੁਣ ਰੱਬ ਨੇ 4 ਰੁਪਈਏ ਦਿੱਤੇ ਆ, ਆਪਦੀ ਚੀਜ਼ ਲੈਣ ਜੋਗੇ ਹੋਏ ਆ ਤਾਂ ਲੈ ਲਈਏ।
ਹੂੰ। ਹੂੰ।
ਤੇ ਜਿਹੜਾ ਹੌਸਲਾ ਸੀ ਉਹ ਅਮਨਿੰਦਰ ਨੇ, 20% ਮੇਰਾ ਸੀ ਤੇ 80% ਅਮਨਿੰਦਰ ਦਾ ਸੀ, ਕਹਿੰਦੀ ਲੈ ਲਾ।
ਮੈਂ ਉਹਨਾਂ ਨੂੰ ਆਖਿਆ ਪੈਕ ਕਰ ਦਿਓ, ਇਹ ਕਰੇ ਮੇਰੇ ਐਂ ਲੱਗਦਾ, ਮੇਰੇ ਉਹ ਲੱਗਦਾ। ਮੈਂ ਕਿਹਾ ਤੂੰ ਪਾਇਆ ਨੀ ਬਾਹਾਂ 'ਚ ਕੁਛ ਤਾਂ ਲੱਗਦਾ।
ਤਾਈਓ ਫਿਰ ਕੋਈ ਨਹੀਂ, ਹੁਣ ਆਪਾਂ ਚੱਲਦੇ ਆ ਤੇ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਕਰਦੇ ਆ ਪੀਜ਼ਾ ਪਾਰਟੀ ਨੂੰ ਇੰਜੋਏ। ਘਰੇ ਆ ਕੇ ਇਹਨਾਂ ਦੇ ਸ਼ੀਨੂ ਦਾ ਐਕਸਪ੍ਰੈਸ਼ਨ ਦੇਖਦੇ ਆ ਪੀਜ਼ਾ ਦੇਖ ਕੇ। ਸ਼ੀਨੂ ਦਾ ਵੀ ਬਹੁਤ ਨਾ ਜੀ ਕਰਿੰਦਾ ਦੀ ਪੀਜ਼ਾ ਖਾ ਕੇ ਪੀਜ਼ਾ, ਪਰ ਇਹਨਾਂ ਨੇ ਬੰਦ ਕਰਕੇ ਸਾਡੇ ਤੋਂ ਖਾਧਾ ਨਹੀਂ ਗਿਆ। ਹੁਣ ਆਪਾਂ ਚੱਲਦੇ ਆ ਘਰੇ ਤੇ ਘਰੇ ਜਾ ਕੇ ਸਾਰਾ ਸਮਾਨ ਵੀ ਤੁਹਾਨੂੰ ਦਿਖਾਉਣੇ ਆ ਤੇ ਫਿਰ ਕਰਦੇ ਆ ਗੱਲਾਂ ਬਾਤਾਂ ਹੋਰ। ਦਿਲ ਕੋਈ ਸੱਚ ਦਿਲ ਕੋਈ ਭਈ ਉੱਥੇ ਜਾ ਵੜਿਆ, ਜਾ ਕੇ ਕਹਿੰਦਾ ਪੈਸੇ ਤਾਂ ਦਿਓ। ਮੈਂ ਕਿਹਾ ਤੂੰ ਖਵਾ ਦੇ, ਇੰਨੇ ਦਿਨ ਹੋ ਗਏ ਇਹਨੂੰ। ਤੇ ਐਂ ਕਰਕੇ ਮੁੜਿਆ ਆਇਆ, ਮੇਰੀ ਤਾਂ ਹਾਸੀ ਨਿਕਲ ਗਈ। ਮਨਿੰਦਰ ਕਹਿੰਦੀ ਆਪੇ ਦੇਊਗਾ, ਮੈਂ ਦਿੰਦਾ ਕਿੱਥੇ ਆ। ਅਸੀਂ ਇਹਨੂੰ ਆਖਿਆ ਚੱਲ ਪੀਜ਼ੇ ਤਾਂ ਅਸੀਂ,
ਨਹੀਂ, ਕਈ ਵਾਰੀ ਨਾ ਦੇ ਆਉਂਦਾ ਹੁੰਦਾ ਫੋਨ 'ਚੋਂ ਵੀ ਬਾਅਦ 'ਚ ਕਰ ਲੈਂਦਾ ਹੁੰਦਾ ਟ੍ਰਾਂਸਫਰ।
ਹਾਂ ਪਰ ਅੱਜ ਦਿੱਤੇ ਹੀ ਨਹੀਂ, ਇਹਨੂੰ ਪਤਾ ਸੀ ਕਿਤੇ ਮੈਨੂੰ ਮਾਰੋ ਦੇ ਨਹੀਂ ਨਾ ਪਾਰਟੀ ਤੇ ਲੈਣ ਨੂੰ ਫਿਰਦੀਆਂ।
ਕਿਤੇ ਠੱਗ ਨਾ ਲੈਣ।
ਹਾਂ, ਤੇ ਮੈਂ ਇਹਨੂੰ ਆਖਿਆ, ਮੈਂ ਕਿਹਾ ਚੱਲ ਪੀਜ਼ੇ ਤਾਂ ਅਸੀਂ ਖਾਣਗੇ, ਕੋਕ ਦੀ ਬੋਤਲ ਤਾਂ ਲੈ ਲਾ। ਹੁਣ ਦੇਖਦੇ ਆ ਕੋਕ ਦੀ ਬੋਤਲ ਲੈਂਦਾ ਕਿ ਨਹੀਂ ਲੈਂਦਾ ਇਹ, ਤੁਹਾਨੂੰ ਵਲੌਗ 'ਚ ਦਿਖਾਉਂਗੀ ਮੈਂ। ਓਹੋ, ਵੀਰ ਜੀ ਨੇ 80 ਰੁਪਏ ਲਾ ਦੇ ਓਏ। ਅਸੀਂ ਬਹੁਤ ਪੈਸੇ ਲਾ ਕੇ ਆਏ ਤੇਰੇ ਕੋਲ ਅੱਜ, ਬਾਜ਼ਾਰ ਮਹਿੰਗਾ ਕਰਕੇ
ਕਾਹ ਲਾ ਦੇ।
ਸਿਰਾ ਕਰਾਇਆ ਇਹਨਾਂ ਨੇ ਸਿਰਾ।
ਆਈਆਂ ਸੀ, ਸਾਰਿਆਂ ਵਾਸਤੇ ਗਿਫਟ ਲੈ ਕੇ ਆਈਆਂ ਸੀ,
ਕੀ ਕਰਕੇ ਆਂਦਾ? ਕੀ ਹੁੰਦਾ?
ਘਰੇ ਜਾ ਕੇ ਦਿਖਾਵਾਂਗੇ।
ਚੰਗੀ ਗੱਲ।
ਜਿਹੜੇ ਬੰਦੇ ਹੈ ਮਤਲਬ ਵੀ ਸਾਨੂੰ ਚਾਹੀਦੇ ਸੀਗੇ, ਜਿਨ੍ਹਾਂ ਜਿਨ੍ਹਾਂ ਨੂੰ ਗਿਫਟ ਉਹਨਾਂ ਵਾਸਤੇ।
ਮੇਰੇ ਹੱਥ ਕੀ ਲੈਂਦਾ?
ਉਹ ਦੇਖ ਲੈ, ਪੀਜ਼ਾ 100 ਰੁਪਏ ਦਾ ਖਵਾਉਣਾ ਹੈ।
ਘਰ ਦੀਆਂ ਤਿੰਨ ਕੁੜੀਆਂ, ਤਿੰਨਾਂ ਵਾਸਤੇ ਕਹਿੰਦੀ।
ਤਿੰਨ ਕੁੜੀਆਂ ਖੜੀਆਂ।
ਤਿੰਨ ਕੁੜੀਆਂ ਕਿਹੜੀਆਂ?
ਦੋ ਆਪ, ਇੱਕ ਤੇ ਇੱਕ ਉਹ ਤਾਜਬੱਧਰ ਹੋ ਗਈ।
ਬਸ ਫਿਰ।
ਆਪਦੇ ਹੱਥ ਤਿੰਨਾਂ ਵਾਸਤੇ ਲਿਆਂਦਾ, ਸਾਡੇ ਹੱਥ ਤਾਂ ਕੁਛ ਨਹੀਂ ਲਿਆਂਦਾ।
ਤੀਜੀ ਵੀ ਸਾਡੀ ਨਾਲ ਰਲ ਗਈ, ਬਸ ਹੁਣ ਸਾਡੇ ਤਿੰਨਾਂ ਦਾ ਸਮਾਨ ਆਇਆ ਕਰੂ। ਤੁਸੀਂ ਕੌਣ ਕੰਮ ਕਾ?
ਆਪ ਜੀ ਕੌਣ?
ਚੰਗੀ ਗੱਲ ਆ ਇਹ ਆਪਣੀ ਨਾ, ਪਤਾ ਨਹੀਂ ਕੀ ਗੱਲ, ਜਿੱਦਾਂ ਦੀ ਨੀਂਦ ਨਹੀਂ ਪੂਰੀ ਹੋਈ।
ਦੇਖੋ, ਤੇਰੀ ਤਾਂ ਨੀਂਦ ਡੇਲੀ ਨਹੀਂ ਪੂਰੀ ਹੁੰਦੀ ਤੇਰੀ, ਉੱਥੋਂ ਆ ਕੇ ਨਹੀਂ, ਡੇਲੀ ਰੂਟੀਨ 'ਚ ਵੀ ਨਹੀਂ ਤੇਰੀ ਨੀਂਦ ਪੂਰੀ ਹੁੰਦੀ।
ਹਾਂ, ਹੁਣ ਤਾਂ ਤੂੰ ਯਾਤਰਾ ਤੇ ਜਾ ਕੇ ਆਇਆ।
ਉਹ ਹੁਣ ਪਤਾ ਨਹੀਂ ਜ਼ਿਆਦੇ ਹੋਈ ਪਈ ਆ ਨਾ ਸਿਸਟਮ ਜਿਹਾ। ਉੱਠੇ ਨਹੀਂ ਇੰਨੇ।
ਫਿਰ ਸਾਡੀ ਦਿਲ ਕੋਈ ਸਾਨੂੰ ਪੈਣ ਦਾ ਟਾਈਮ ਵੀ ਨਹੀਂ ਲੱਗਦਾ।
ਉਹ ਡਿੱਗ ਤਾਂ ਨਹੀਂ ਪਏ?
ਨਹੀਂ ਨਹੀਂ, ਇਹ ਤਾਂ ਬੋਟਲ ਹੈ।
ਕੁਝ ਨਹੀਂ ਡਿੱਗਦਾ, ਕੋਲਡ ਡਰਿੰਕ ਦੀ ਬੋਟਲ ਆ।
ਤੁਸੀਂ ਦਾ ਫਿਰ ਆਇਆ, ਤੂੰ ਤਾਂ ਪੈਸੇ ਕਮਾਉਣੇ ਆ, ਮੈਂ ਕਿਹੜਾ ਪੈਸੇ ਕਮਾਉਣੇ ਆ? ਪੈਸਾ
ਕੰਮ ਤਾਂ ਤੂੰ ਵੀ ਕਰਦਾ ਹੀ ਐ।
ਮੈਂ ਤਾਂ ਸੌਣਾ ਹੀ ਆ।
ਹੈ
ਲਾਈਟ ਹੈ ਨੀ ਗੀ।
ਤੂੰ ਵੀ ਮਾਰੀ ਜਾਂਦਾ ਝੂਠ।
ਆ ਵੇਖ ਤਾਰਾਂ ਖੋਲੀ ਬੈਠੀ ਆ।
ਰਹਿਣ ਦੇ, ਜਿਹੜੇ ਹਿਸਾਬ ਦੀ ਇਹਦੀ ਸ਼ਕਲ ਸੀਗੀ ਤੇ ਏਸੀ ਸੌਂ ਕੇ ਆਇਆ ਲੱਗਦਾ ਸੀ।
ਲੈ, ਮੈਂ ਇਹਦੀ ਚ ਮੰਮੀ ਤੇ ਜਾ ਕੇ ਪੁੱਛ ਲਈ, ਮੈਨੂੰ ਤਾਂ ਠਾ ਠਾ ਹਟ ਗਿਆ, ਮੈਂ ਤਾਂ ਉੱਠਿਆ ਹੀ ਨਹੀਂਗਾ।
ਸੌਂ ਲਖਾ।
ਆਉਣ ਲੱਗੇ ਲਾਈਟ ਤਾਂ ਗਈ ਵੀ ਘੱਟੋ ਘੱਟ
ਪੀਤੇ ਕਰੀ ਜਾਂਦੀ ਆ, 2 ਘੰਟੇ ਪੈਨੇ ਆ ਜਾ ਕੇ।
ਮੈਂ ਕਿਹਾ ਜਾ ਕੇ ਏਸੀ 'ਚ ਪੈਨੇ 2 ਘੰਟੇ।
12 1 ਵਜੇ ਦੀ ਲਾਈਟ ਗਈ ਵੀ ਆ।
ਦਰ ਫੜੇ। ਚਲੋ ਬਾਈ, ਚੱਲੀਏ ਘਰੇ।
ਗੈਲਰੀ 'ਚ ਬਹਿ ਕੇ ਪੀਜ਼ਾ ਇੰਜੋਏ ਕਰ।
ਤੱਤੀ ਹਵਾ 'ਚ ਮੈਂ ਪੀਜੇ ਕਰਕੇ ਇੰਜੋਏ।
ਆ ਮੁੜਕਾ ਤਾਂ ਹਜੇ ਤੱਕ ਆਈ ਜਾਂਦਾ।
ਮੁੜ ਕੇ ਦਿਲ ਕੋ ਤੈਨੂੰ ਇੱਥੇ ਆਇਆ ਝੂਠ ਮਾਰੀ ਜਾਂਦਾ ਬੱਬੂ। ਲਾਈਟ ਹੈਗੀ ਤਾਂ ਮੰਡੀ ਵਾਲੀ ਕੋਈ ਲੋਟ ਲਾਟ ਕਰਦੇ ਆ।
ਚੱਲ ਕੇ ਦੇਖ ਲਈ ਫਿਰ।
ਤੇ ਪਰ ਪੀਤੇ ਜੋ ਤਾਰਾਂ ਨੂੰ ਹੱਥ ਪਾਈ ਬੈਠਾ ਕੱਟੀ ਤਾਂ ਤੂੰ ਕਿਤੋਂ ਨਾ ਕਿਤੋਂ ਤਾਂ।
ਦੇਣੀ ਆ ਫਿਰ। ਚਲੋ ਦੇਖਦੇ ਆ। ਵੈਸੇ ਇਹ ਗੱਲ ਦਿਲ ਖੋ ਦੀ ਸਹੀ ਹੋ ਗਈ ਵੀ ਲਾਈਟ ਹੈ ਨਹੀਂ ਤੇ ਹੁਣ ਆਪਾਂ ਨੂੰ ਇੱਥੇ ਬਹਿ ਕੇ ਪੀਜੇ ਖਾਣੇ ਪੈਣਗੇ ਗਰਮੀ 'ਚ। ਹੋਰ ਬਈ ਕਿਵੇਂ ਆ ਵੀਰ ਜੀ? ਐ ਅੱਜ ਤਾਂ ਪਟਕਾ ਪੁਟਕਾ ਬੰਨੀ ਬੈਠਾ, ਸਿਰਾ ਲੱਗਿਆ ਪਿਆ।
ਇਹ ਨਾ ਕੱਲ ਮੈਂ ਤਿਆਰ ਨਹੀਂ ਸੀ ਹੋਇਆ ਤੇ ਅੱਜ ਮਾਮਾ ਜੀ ਮੈਂ ਤਿਆਰ ਹੋ ਗਿਆ ਤੇ ਇੱਧਰ
ਅੱਛਾ,
ਅੱਜ ਮੈਂ ਜਾਣਾ ਨੀ।
ਮਾਮਾ ਜੀ ਕਹਿੰਦਾ ਅੱਜ ਕਿਤੇ ਜਾਣਾ ਨਹੀਂ।
ਅੱਜ ਜਾਣਾ ਨੀ ਕਿਤੇ। ਉਹ ਲਈ ਥਾਲ ਐਂ ਖਾਧਾ ਜਾਊ।
ਹਟ ਜਾ, ਇੰਨੀ ਕਾਹਲੀ।
ਸਿੱਖੀ ਦਾ ਆਪਣੀ ਆਹ ਹੈ ਖਾਣ ਪੀਜੇ ਸ਼ੀਨੂ ਕਿ ਰੋਜ਼ ਬਠਿੰਡੇ ਜਾਂਦੀ ਹੈ ਨਾਲ ਹੀ।
ਐਂ ਹੈ ਵੀਰੇ।
ਅਰੇ
ਆਪਾਂ ਵੀ ਪੀਜ਼ਾ ਚੱਕ ਲਿਆ ਤੇ ਹੁਣ ਖਾਂਦੇ ਆ, ਪੀਂਦੇ ਆ, ਫਿਰ ਉਹ ਤੋਂ ਬਾਅਦ ਦਿਖਾਉਣੇ ਆ ਵੀ ਅੱਜ ਕੀ ਕੀ ਚੀਜ਼ਾਂ ਲੈ ਕੇ ਆਏ ਆ। ਲਓ ਜੀ, ਦੇਖੋ ਇਧਰ
ਆਹੋ ਇਹ ਲੈ ਆਓ ਵੇਖ।
ਖਾ ਕੇ ਪੀਜ਼ਾ, ਹੁਣ ਸਾਰੇ ਬਰਤਨ ਸਫਾਈ, ਉਧਰ ਕੋਕ ਵਾਲੇ ਗਲਾਸ।
ਇਹ ਪੀਜੇ ਵਾਲੇ ਕਹਿੰਦੇ 15 ਰੁਪਈਆਂ ਚ ਡੱਬਾ ਵਾਪਸ ਲਿਆ ਕਰਾਂ, ਤਾਂ ਕਰਕੇ ਖਾ ਲਓ।
ਦੇਖੋ ਇਹਨੂੰ ਮੈਂ 10 ਰੁਪਏ ਦਿੱਤੇ, 10 ਰੁਪਏ ਵਿੱਚ।
ਪਾਟਿਆ ਨੋਟ
ਖੜ ਜਾ ਯਾਰ, ਖਾ ਲੈ।
ਮੰਮੀ
ਦੇਖਣੇ ਹੌਲੀ ਜਿਹੇ ਕੱਢ ਕੇ ਥੱਲੇ ਸੁੱਟ ਦੇ।
ਬਾਹਲਾ ਕੰਜੂਸ ਮੁੰਡਾ ਬਣ ਗਿਆ, ਬਾਹਲਾ ਕੰਜੂਸ ਮੁੰਡਾ ਹੈ।
ਲੈ ਆਓ, ਦੇਖ
ਪਾ ਦੋ ਇਹਦੇ ਚ।
ਆ ਲਫਾਫੇ 'ਚ ਪਾਈ ਜਾਂਦੇ ਆ।
ਬੋਤਲਾਂ ਤਾਂ ਯਾਰ ਸਾਂਭ ਕੇ ਰੱਖ ਲੋ।
ਵੇ ਗੁਰਸਮੇਰ,
ਸਾਹਮਣੇ ਆ ਫਿਰ।
ਕਿਵੇਂ ਭੈਣ ਸੌਸਾਂ ਨਾਲ ਬਾਲਾਂ ਲਬੇੜੀਆਂ।
ਭੈਣਾਂ ਦੀ thank you ਤਾਂ ਕਰਦੇ।
ਸਬਰੀਨ ਨੇ
thank you ਤਾਂ ਕਹੋ ਸੱਚ ਤੁਹਾਨੂੰ।
ਸਬਰੀਨ ਦੀਦੀਆਂ ਦੀ thank you ਨਹੀਂ ਕੀਤੀ
Thank you.
Thank you, thank you, welcome, welcome.
ਕਿਸੇ ਨੇ।
ਮੂੰਹ ਵੇਖ।
ਐਂ ਕਹੋ
ਮੈਨੂੰ ਵੀ ਕਹੋ thank you.
ਤੈਨੂੰ ਕਾਹਦਾ
ਮਹਾਰਾਜ ਤੁਹਾਨੂੰ ਬਾਹਲਾ ਬਾਹਲਾ ਦੇਵੇ ਪ੍ਰਮਾਤਮਾ ਸਾਰਿਆਂ ਨੂੰ।
ਸਾਰਿਆਂ ਨਾਲੋਂ ਜਿਹੜੀ ਚੀਜ਼ ਦੀ ਵੱਧ ਡਿਮਾਂਡ ਰਹੀ ਆ ਉਹ ਤਾਂ ਮੈਂ ਹੀ ਲੈ ਕੇ ਆਇਆ।
ਗੁਰਸਮੇਰ ਕਹਿੰਦਾ ਮੈਂ ਤਾਂ ਨਹੀਂ ਕਹਿੰਦਾ thank you, ਮੈਨੂੰ ਤਾਂ ਕੋਕ ਮਿਲਿਆ ਹੀ ਨਹੀਂ।
ਪੀਜੇ ਦੀ ਤਾਂ ਇੰਨੀ ਡਿਮਾਂਡ ਹੀ ਨਹੀਂ ਸੀ।
ਗੁਰਸਮੇਰ
ਕੋ।
ਆਬੋ ਇੱਥੇ ਰੱਖ।
ਐਂ ਕਹਿ ਦੇ ਕਹਿ ਦੀਦੀਆਂ ਤੁਹਾਨੂੰ ਮਹਾਰਾਜ ਤੁਹਾਡੀਆਂ ਤਰੱਕੀਆਂ ਕਰੇ ਜਿਹੜੀਆਂ ਲਿਆ ਲਿਆ
ਐਵੇਂ ਡੱਬੇ ਖਾਲੀ ਕਰਤੇ ਜੇ ਡਿਮਾਂਡ ਤੋਂ ਬਿਨਾਂ ਹੀ।
ਸਾਰਿਆਂ ਨਾਲੋਂ ਵੱਧ ਡਿਮਾਂਡ ਕਾਹਦੀ?
ਚੀਜ਼ਾਂ ਤੁਹਾਨੂੰ।
ਚਲੋ ਚੁੱਪ ਕਰੋ ਓਏ, ਚੁੱਪ ਕਰੋ, ਸਟਾਰਟਿੰਗ ਕਰਨ ਦੇ ਬੱਬੂ ਨੂੰ।
ਸਬਰੀਨ, ਤੂੰ ਇੱਧਰ ਬੈਠ, ਮੈਨੂੰ ਕੁਝ ਦੀਂਦਾ ਨੀ।
ਕੀ ਲਿਆਂਦੇ? ਸਗਲੇ ਲਿਆਂਦੇ ਹੋਣੇ ਆ ਜਾਂ ਪੈਰਾਂ ਵਾਲੀਆਂ ਲਿਆਂਦੀਆਂ ਹੋਣੀਆਂ।
ਸਬਰੀਨ, ਮੈਨੂੰ ਕੁਝ ਦੀਂਦਾ ਨਹੀਂ।
ਬੜਾ ਸੋਹਣੀ ਚੀਜ਼ ਆ ਓਏ ਆ ਤਾਂ।
Hair band.
ਫੇਰ ਮੈਂ ਲਾਇਆ ਕਰੂਗੀ
ਆਹ ਚਾਵਲੇ ਵਾਲਿਆਂ ਦੇ ਬੈਗ ਦੇ ਵਿੱਚ ਤੇ ਨਿਕਲਿਆ ਦੂਜਾ ਆਉਂਦਾ ਸਮਾਨ। ਲਾਈ ਇਸ ਕਿੱਥੇ ਪੈਂਦਾ ਏ?
ਸਿਰ ਤੇ ਲੱਗਿਆ ਕਰਨਗੇ।
ਇਹਦਾ ਇਹ ਬੈਠਣ ਬੂਠਣ ਵਾਲੀ ਦੇ ਪਿਆ ਕਰਨਗੇ ਆ। ਇਹਦੇ
ਆ ਸੀ ਵੱਡੇ ਨੂੰ।
ਲੈ।
ਇਹਦੇ ਪਾਉਣ ਵਾਸਤੇ ਆ।
ਇਹਦੇ ਆ ਜਾਣ ਪਰ।
ਇਹ ਹੋ ਜਾਂਦੇ ਆ।
ਮਾੜੇ ਉਹਦੇ ਜਿਵੇਂ ਤਕਦੀਰ ਦੇ ਪਏ ਸੀ।
ਇਹ ਹੋ ਜਾਂਦੇ ਆ, ਵੱਡੇ ਛੋਟੇ ਹੋ ਜਾਂਦੇ ਆ।
ਇਹ ਹਜੇ ਕਿੱਥੋਂ ਆ ਜਾਣਗੇ?
ਨਹੀਂ ਆਉਣਗੇ।
ਆ ਹੁਣੇ ਆਉਣਗੇ, ਵੱਡੇ ਛੋਟੇ ਹੋ ਜਾਂਦੇ ਆ।
ਛੋਟੇ ਹੁੰਦੇਗਾ।
ਪਾ ਲਓ।
ਚਲੋ।
ਚੱਲ ਪੁੱਤ, thank
second ਚੀਜ਼। Welcome. ਕਰ ਜੋ ਓਪਨ ਕਰ ਦਿਓ, ਸਾਡੀ ਪਾਰਟੀ ਟੀਮ ਖੜੀ ਆ ਦੇਖੋ।
Thank you.
ਸਾਰਾ ਕੁਝ ਤੁਹਾਡੇ ਕੋਲ ਆਊਗਾ, ਇੱਕ ਵਾਰੀ ਬੱਬੂ ਨੂੰ ਖੋਲ ਦੇਣ ਦਿਓ।
ਇਹ ਕੀ ਆ?
ਇਹ ਖੁਸ਼ੀ ਦੇ ਮੁੰਡੇ ਵਾਸਤੇ ਲਿਆਂਦੇ ਆ। ਇਹਨੂੰ ਵੀ ਲਿਆ ਕੇ ਦੇਣੇ ਸੀ, ਇਹਦੇ ਕੁਝ ਆਉਂਦਾ ਹੀ ਨਹੀਂ। ਇਸੇ ਵੱਡੀ ਹੋਈ ਨੂੰ ਲਿਆ ਕੇ ਦੇਵਾਂਗੇ ਥੋੜੀ ਜਿਹੀ।
ਉਸ ਤੋਂ ਬਾਅਦ
ਇੱਕ ਮੈਂ ਲਿਆ।
ਮੋਟਾ ਖਰਚਾ ਕਰਕੇ ਆਂਦਾ ਆ।
ਆਪਦੇ।
ਆ ਬੱਬੂ ਲਈ।
ਦੀ ਆ।
ਲਓ ਜੀ।
ਇਹ ਕਿਹਦੇ ਵਾਸਤੇ ਆ?
ਇਹ ਤਾਂ ਬੱਬੂ ਵਾਸਤੇ ਆ।
ਆ ਪੀਤੇ ਲੈ ਕੇ।
ਚੱਲ ਵਧੀਆ।
ਆਹ ਤਾਂ ਇੱਕੋ ਜੀ ਆ, ਆ ਵੱਡਾ ਛੋਟਾ।
ਮੈਂ ਵੀ ਤੇ ਤੈਨੂੰ ਕਹਿਣ ਵੀ ਲੱਗੀ ਸੀ ਪਰਸੋਂ ਹੀ ਉੱਥੇ।
ਕੀ?
ਇਹ ਤਾਂ ਕਹਿੰਦੀ ਮੰਮੀ ਲੜੂਗੀ।
ਨਹੀਂ, ਇੱਕ ਇਹਦੇ ਕੜਾ।
ਮੈਂ ਕਿਹਾ ਮੰਮੀ ਕਹੂਗੀ ਐਵੇਂ ਪੈਸੇ ਟੱਪੀ ਜਾਂਦੀ ਆ।
ਨਹੀਂ, ਇੱਕ ਕੜਾ ਸੀ ਤੇਰਾ ਇਹਦੇ ਨਾਲ ਦਾ, ਉਹ ਦੇ ਆਂਦਾ।
ਪੀਤੇ ਲਿਆ।
ਹਾਂ, ਕਾਫੀ ਟਾਈਮ ਬਾਅਦ ਪਹਿਲਾਂ ਦੇ
900 ਦਾ।
ਚਾਂਦੀ ਦਾ ਇਹ।
ਪੈਂਦਾ ਇਹ।
ਚਲੋ ਇੱਕ ਮਿੰਟ ਖੜ ਜਾਓ।
ਆਪਣੀ ਨਿੱਕੀ ਕੁੜੀ ਦੇ ਇਹ ਦੋ।
ਓਏ ਇੱਕ ਮਿੰਟ।
Very beautiful.
Beautiful ਤਾਂ ਹੈਗਾ, ਪਾਉਂਦਾ ਤਾਂ ਨਹੀਂ।
ਨਹੀਂ ਬਾਬੂ, ਕਸਿਆ ਜਾਊ। ਹੋਰ ਕਸ, ਹੋਰ ਕਸ, ਹੋਰ ਕਸ।
ਨਹੀਂ ਕਰਦਾ।
ਹੋਰ ਕਸਿਆ ਜਾਊ।
ਇਹ ਡਰਦੀ ਹੈ ਹੱਥ ਤੁਸੀਂ।
ਇਹ ਮੋਟੀ ਹੋ ਜਾ ਤਾਜੂ।
ਜਮਾ ਛੋਟੇ ਬਣਾ ਕੇ ਦਿਓ।
ਜਮਾ ਛੋਟੇ
ਆ ਦੇਖ, ਹੋਰ ਕਸੇ ਜਾਊ।
ਜਾਂ ਤਾਂ ਕੱਸ ਕੇ ਪਾਈਏ।
ਕੱਸ ਕੇ ਪਹਿਲਾਂ ਕੱਸ ਲਓ ਨਾ ਬਾਹਰ ਕੱਢ ਕੇ, ਤਾਂ ਵਿੰਗੇ ਹੋ ਜਾਣਗੇ।
ਨਹੀਂ ਵਿੰਗੇ, ਲੈ।
ਇਹ ਜਾ ਪਰੇ ਤਾਜੂ ਤੇਰੇ।
ਅਸੀਂ ਤਾਂ ਕਹ ਛੋਟੀ ਤੋਂ ਛੋਟੀ ਚੀਜ਼ ਦਿਓ ਜਿਹੜੀ ਉਹਦੇ ਆ ਜੇ।
ਆ ਛੋਟਾ ਹੀ ਆ, ਦੇਖ ਲੈ।
ਰੱਖ ਲਓ, ਮਹੀਨੇ ਨੂੰ ਆਉਣ ਲੱਗ ਜੂ।
ਠੀਕ ਹੈ, ਮੈਂ ਦਿਖਾਈ।
ਆ ਉਹਦੇ ਤਾਂ ਆ ਜਾਣਗੇ ਨਿੱਕੇ ਮੁੰਡੇ ਦੇ ਤਾਂ। ਹਾਂ, ਉਹ ਆਇਆ ਨਾ ਹੋ ਮਹੀਨਾ ਦਾ ਗਿਆ।
ਲਿਆ। ਦੇਖ ਭੂਆ, ਸੋਹਣਿਆ।
ਕੱਚੂ।
ਮੇਰੇ ਕੜੇ।
ਨਹੀਂ, ਆਹ ਕਾਹਦੇ ਵਾਸਤੇ ਆ? ਇਹ ਕਿੱਥੇ ਪੈਂਦੀ ਆ?
ਹੱਥ 'ਚ। ਗੁਰਸਰ ਪਰਾਂ ਹੋ ਜਾ, ਉਹਨੂੰ ਮੂਲ ਕੋਲਿਆ।
ਕੋਲਿਆ।
ਰੌਲਾ ਵਾਲਾ ਬਾਬਾ ਭਾਈ।
ਹੱਥਾਂ 'ਚ ਦੇਖੋ।
ਵਾਲਾ ਏ।
ਰੌਲਾ।
ਨਹੀਂ, ਦੇਖੋ ਜਾ ਜਮਾ ਪੋਲਾ।
ਇੰਨਾ ਤਾਂ ਸੌਫਟ ਆ।
ਚੱਕ ਦੇ ਫੱਟੇ ਫਿਰ।
ਓਹੋ, ਇੱਥੇ ਲੱਗਦਾ ਹੁੰਦਾ ਏ।
ਮੂੰਹ ਦਿਖਾ ਦੇ, ਗੱਲਾਂ ਗੱਲਾਂ ਬੋਝ ਹੀ ਦਿੰਦੀ ਆ।
ਸਿਰ ਤਾਂ ਦੀਂਦਾ ਹੀ ਨਹੀਂ ਓਏ।
ਹੱਥਾਂ 'ਚ ਵੀ ਪਾ ਦੇ ਬਾਈ ਉਹਦੇ ਅਸੀਂ ਟੈਟ ਕਰਕੇ।
ਚਲ ਆ ਹੀ ਗਏ।
ਐ ਝਾਕਦੀਆਂ। ਵਾਹ, ਕੱਬਾ ਝਾਕਦੀ ਐ, ਮਾਰੂਗੀ ਹੁਣ ਡਾਂਗ ਡੂੰਗ।
ਅਮਨਿੰਦਰ ਦੇ ਹੱਥ 'ਚ ਵੀ ਪਾਤਾ ਇਹ ਆ ਸੀ, ਠੀਕ ਹੈ। ਉਹ ਤੋਂ ਬਾਅਦ ਮੈਂ ਵੀ ਪਾ ਲਿਆ,
ਓਏ ਓਏ ਤਾਜ ਵਤਨ,
ਇੱਕ ਅਸੀਂ ਗਿਫਟ ਕਰਨਾ, ਇੱਕ ਅਸੀਂ ਗਿਫਟ ਕਰਨਾ।
ਇੱਧਰ ਵੀ ਪਾ ਲਿਆ। ਇੱਕ ਅਸੀਂ ਗਿਫਟ ਕਰਨਾ, ਉਹ ਮੰਮੀ ਨੂੰ ਫੜਾਤਾ।
ਤਾਜ ਵਤਨ ਓਏ, ਤਾਜ ਵਤਨੂ, ਤਾਜ
ਵੈਰੀ ਬਿਊਟੀਫੁਲ।
Very beautiful.
ਵਤਨੂ।
Yes. ਇਹਦੇ ਵਿੱਚ ਕੀ ਪਾਇਆ?
ਕਿਵੇਂ ਆ?
ਇਹ ਗੋਲਡਨ ਹੈ ਨਾ,
ਇਹਦੀ ਆ ਕੀ ਪਾਇਆ?
ਹਾਂ,
ਸੋਹਣੀ ਹੈ ਚੀਜ਼ ਬਣਾਈ ਹੋਈ।
ਵੀ ਤਾਜੂ ਦਾ
ਦੇਖ ਵੇ ਇਧਰ।
ਆਈ ਆ ਫਿਰ ਮੇਰੇ ਵੱਲ ਸਟਾਈਲ ਹੀ ਹੈ, ਸਟਾਈਲਿਸਟ ਹੀ ਹੈ ਵੀ।
ਇੱਕ ਤਾਜ ਵਤਨ ਵਾਸਤੇ ਆ ਲਿਆਂਦਾ।
ਨਾ ਨਹੀਂ ਲੈ ਕੇ ਆਇਆ।
ਬੜਾ ਕਿਊਟ ਬੱਚਾ, ਕਿਊਟ ਬੱਚਾ ਨਾ ਬੜਾ
ਬਾਲੀ ਪਿਆਰੀ ਲੱਗ।
ਇਹ ਤਾਂ ਮੇਰੇ ਨੂੰ ਫਿਰ ਸਟਾਈਲਿਸਟ ਹੀ ਆ, ਥੋੜੀ ਜਿਹੀ ਸਟਾਈਲ ਦਾ ਆਪਾਂ ਵੱਧ ਹੀ ਮਾਰੀ ਦੇ ਆ।
ਹੈਗੀ ਤੇਰੇ ਵਾਂਗੂ। ਮਿੰਟ ਕੇ ਨਾਲ ਪਾ ਕੇ ਆਈ ਸੀ ਨਾ।
ਕਹਿੰਦੀ ਪਾਪੇ ਪਰੇ ਹੋ ਜਾ ਕਰਾਂ, ਇੱਧਰ ਸਟਾਈਲ ਮਾਰ ਕੇ ਬਹਿਣ ਦੇ।
ਭੂਆ ਵਰਗੀ ਹੈ ਬਈ, ਭੂਆ ਵਰਗੀ, ਭੂਆ ਵਰਗੀ ਹੈ,
ਆ ਦੇਖ, ਨੇਲ ਕਟਰ ਲਿਆ ਕੇ ਤੱਕ ਤਾਜ ਵਤਨ ਦੇ ਜਿੱਡੇ ਹੀ।
ਇਹ ਵੀ ਆ ਕੜੇ ਦੇ ਨਾਲ ਹੀ ਬੰਨ ਕੇ ਰੱਖਿਆ ਕਰੋ ਇਹਦੇ।
ਭੂਆ ਵਰਗੀ ਹੈ।
ਬਿਊਟੀਫੁਲ।
ਬਿਊਟੀਫੁਲ।
ਵੇਖੀ ਤੂੰ ਅੰਦਰ ਐਡੀ ਚਾਹ ਖੋਲੇਂਗੇ ਨਾ ਕੱਟਣੀ।
ਹਾਂਜੀ, ਤੇ ਟਾਈਮ ਹੋ ਗਿਆ 9:15। ਆ ਗਏ ਆਪਾਂ। ਕੋਈ ਵਲੌਗ ਨਹੀਂ ਸੀ ਸ਼ੂਟ ਕੀਤਾ ਕਿਉਂਕਿ ਆ ਕੇ ਸਾਰੀ ਵਲੌਗ ਸ਼ੂਟ ਕੀਤਾ ਸੀ, ਉਸ ਤੋਂ ਬਾਅਦ ਕੋਈ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਜਿਹੜੇ ਆਪਣੇ ਪਾਰਸਲ ਸੀ ਉਹ ਕਾਫੀ ਸੀ ਪੈਂਡਿੰਗ, ਜਿਹੜੇ ਪੈਕ ਕਰਨੇ ਸੀਗੇ ਆਪਾਂ ਉਹ ਕੰਮ ਕੀਤਾ। ਤੇ ਉਸ ਤੋਂ ਬਾਅਦ ਹੁਣ ਚਲੀ
ਗੁਰਸਮੇਰ ਨੂੰ ਭੂਆ ਨੇ ਕਿਹਾ ਵੀ ਉਹਦੀ ਵਰਕਸ਼ੀਟ ਕਰ ਲਾ, ਨੀਂਦ ਹੀ ਆਉਣ ਲੱਗ ਗਈ, ਸੌਂ ਗਿਆ, ਡੇਢਾ ਹੋ ਗਿਆ, ਨਹੀਂ 10 ਵਜੇ ਤੇ ਨਹੀਂ ਸੌਂਦਾ।
ਅਰੇ ਖਾਣ ਨੂੰ
ਉਹ ਮੈਂ ਲਿਆਉਣੀ ਕਰ ਭੂਆ ਕਰਾ ਕੇ ਪੈਣਾ ਅੱਜ, ਕੋਈ ਨੀਂਦ ਆਈ ਜਾਵੇ।
ਮੈਂ ਤਾਂ ਆਪ ਕਿਹਾ, ਮੈਂ ਕਿਹਾ ਬਾਹਲੀ ਚਿਰ ਸੁੱਤਾ।
ਮੈਂ ਸ਼ਕਲ ਦਿਖਾਵਾਂ ਗੁਰਸਮੇਰ ਦੀ।
ਅੱਜ ਪੜਨਾ ਪੈ ਗਿਆ।
ਹੋਰ ਫਿਰ ਕਿਵੇਂ ਆ?
ਮੈਂ ਤਾਂ ਵਧੀਆ ਮੈਨੂੰ ਚੂਹੀ ਆ।
ਪੜਨ ਦੇ ਨਾਮ ਹੀ ਆਈ ਆ ਨਾ ਨੀਂਦ।
ਚੂਹੀ ਕੋਲੇ ਕਿੰਨੇ ਦਿਨ ਰਹਿ ਗਏ
ਹਾਏ ਵਿਚਾਰੀ ਕੋਲ ਨਾ
ਪੀਤੇ ਨਾ ਹਾਂ।
ਹੈਂ ਓਏ?
ਪੜਨਾ।
ਹੁਣ ਤਾਂ ਇਹਨਾਂ ਦੇ ਦਿਨ ਘਟੀ ਜਾਂਦੇ, ਇੱਕ ਦੋ ਦਿਨ ਹੀ ਰਹਿ ਗਏ।
ਕੱਲ ਦਾ ਦਿਨ ਹੀ ਰਹਿ ਗਿਆ।
ਔਰ ਬਾਲੀ ਮਾੜੀ ਹੋਈ ਜਾਂਦੀ ਆ। ਇਹ ਮੈਨੂੰ ਜੂਮ ਖਾਂਦਾ ਜੂਮ ਖਾਂਦਾ।
ਲੈ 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 ਲੈ, ਖਾਣਾ ਨਹੀਂ ਪੈਣਾ ਸਾਡੀ ਕੁੜੀ।
ਪ੍ਰੀਤ ਦੀ ਤਾਂ ਵਿਚਾਰੀ ਦੀ ਮਹੀਨੇ ਦੀ ਪਲੈਨਿੰਗ ਦੇ ਵਿੱਚ ਰਹੀ।
ਸੁਰੀਨ ਬੇਇੱਜ਼ਤੀ ਖਰਾਬ ਹੋ ਗਈ।
ਨਾ ਤੂੰ ਤਾਂ ਰਹੇਂਗੀ,
ਸੁਰੀਨ ਨੇ ਵੀ ਜਾਣਾ।
ਕਿਉਂ? ਤੈਨੂੰ ਤਾਂ ਰੱਖ ਲਾਂਗੇ।
ਨਹੀਂ ਰੱਖਣਾ, ਨਹੀਂ ਰੱਖਣਾ।
ਰੱਖ ਲਿਓ, ਰੱਖਣਾ।
ਮੁੜ ਕੇ ਭੂਆ ਵਿਚਾਰੀ ਇਕੱਲੀ ਤਾਂ ਕੰਮ ਤੇ ਤੰਗ ਹੁੰਦੀ ਹੈ, ਮਾੜਾ ਮੋਟਾ ਡੱਕਾ ਹਾਲਾਤ ਹੁੰਦੀ ਆ।
ਇਹ ਤਾਂ ਕਿਹੜਾ ਡੱਕੇ ਨੂੰ ਵੀ ਮੈਂ ਨੇਰ ਲਿਆਉਂਦੇ ਨੇ ਕੰਮ ਦਾ।
ਵੀਰ ਹੁਣ ਤਾਂ ਹੀ ਨੀਂਦ ਆਉਂਦੀ, ਆਉਂਦੀ ਨੀਂਦ।
ਕੰਮ ਕਰਕੇ ਬਾਹਲੀ ਆਉਂਦੀ।
ਸੌਂ ਜਾ, ਸੌਂ ਜਾ, ਸੌਂ ਜਾ। ਮੰਮੀ ਵਰਕਸ਼ੀਟ ਚੱਕਣ ਗਈ ਹੈ।
ਆ ਮੇਰੇ ਚੂਹੀ ਵੀ ਸੌ ਜੂਗੀ।
ਇੱਧਰ ਅਮਨਿੰਦਰ ਪਹਿਲਾਂ ਕਹਿੰਦੀ ਮੈਂ ਰੋਟੀ ਨਹੀਂ ਖਾਣੀ, ਹੁਣ ਇੱਧਰ ਸਬਜ਼ੀ ਧਰੀ ਬੈਠੀ ਆ।
ਮੈਨੂੰ ਮਸਾਲਾ ਹੀ ਵਧੀਆ ਲੱਗਦਾ।
ਵਧੀਆ ਲੱਗਿਆ, ਚਲੋ ਖਾ ਲਓ।
ਆ ਦੇਖ ਮੇਰੇ ਚੂਹੀ ਆ, ਆ ਮੇਰੇ ਚੂਹੀ ਆ।
ਚੂਹੀ ਦੇ ਦਿਖਾ ਦੇ ਸੱਚ, ਇੱਥੇ ਪਾ, ਚੂਹੀ ਨੂੰ ਦਿਖਾ ਅੱਜ।
ਲੈ ਪਾਈ ਸੀ ਰੋਲਾ।
ਇੱਥੇ ਪਾ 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 ਪਾ।
ਆ ਤਾਂ ਸ਼ੌਂਕੀ।
ਪਾ ਲੈ। ਇਹਨੇ ਤਾਂ ਬਈ ਇਹ ਤੇ ਪਹਿਲੀ ਵਾਰੀ ਆ ਗਏ।
ਮੈਨੂੰ ਤਾਂ ਮਸਾਲਾ ਹੀ ਪਸੰਦ ਹੁੰਦਾ।
ਆ ਚੀਜ਼ ਪਾਈ ਐ, ਇੰਨੀ ਸੋਹਣੀ ਲੱਗਦੀ ਤੇ ਚੱਕ
ਅੱਛਾ, ਸੋਹਣੀ ਲੱਗਦੀ ਆ, ਪਾ ਲੈ। ਮੈਂ ਵੀ ਪਾ ਲਏ ਕੜੇ।
ਤੇ ਅਮਨਿੰਦਰ ਨੇ ਵੀ, ਅਮਨਿੰਦਰ ਦੀਦੀ ਨੇ,
ਅਮਨਿੰਦਰ ਦੀ ਕਿੱਥੇ ਆ? ਹਾਂ, ਅਮਨਿੰਦਰ ਨੇ ਆ ਲਿਆਂਦਾ ਸੱਚ। ਠੀਕ ਹੈ, ਅਮਨਿੰਦਰ ਨੇ ਵੀ ਪਾ ਲਿਆ।
ਅਮਨਿੰਦਰ ਭੈਣ, ਆਪਣੀ ਭੈਣ,
ਰੋਟੀ ਪਾਣੀ ਖਾ ਕੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਆਪਣੇ ਕੋਲੇ ਸੂਟ ਪੈਂਡਿੰਗ ਆ ਤੇ ਜਿਹੜੀਆਂ ਆਪਣੇ ਕੋਲੇ ਸ਼ਰਟਾਂ ਪੈਂਡਿੰਗ ਆ।
ਆਪਣੀ ਤਾਜ ਵਤਨ।
ਜਿਨ੍ਹਾਂ ਜਿਨ੍ਹਾਂ ਨੇ ਆਪਣਾ ਆਰਡਰ ਪਲੇਸ ਕਰਨਾ ਕਰ ਸਕਦੇ ਹੋ। ਮੈਂ ਤੁਹਾਨੂੰ ਆ ਬਸ ਅਮਨਿੰਦਰ ਨੂੰ ਰੋਟੀ ਖਾ ਲੈਂਦੇ, ਉਸ ਤੋਂ ਬਾਅਦ ਦਿਖਾਉਣੇ ਆ। ਜਿਹੜੇ ਆਪਣੇ ਕੋਲੇ ਦੁਪੱਟੇ ਪੈਂਡਿੰਗ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਸਾਰੀਆਂ ਚੀਜ਼ਾਂ। ਜਿਨ੍ਹਾਂ ਜਿਨ੍ਹਾਂ ਨੇ ਆਪਣਾ ਆਰਡਰ ਪਲੇਸ ਕਰਨਾ, ਤੁਸੀਂ ਮੇਰੇ ਜਿਹੜਾ ਮੈਂ ਨੰਬਰ ਦਿੱਤਾ ਹੁੰਦਾ ਸੂਟਾਂ ਵਾਲੇ ਵਲੌਗ ਤੇ, ਉਹਦੇ ਤੇ ਡੀਐਮ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਸਿਸਟਰ ਲਿਬਾਸ 11 ਤੇ ਡੀਐਮ ਕਰ ਸਕਦੇ ਹੋ।
ਹੁਣ ਇੱਕ ਵਾਰੀ ਅਮਨਿੰਦਰ ਨੂੰ ਖਾ ਲੈਂਦੀ ਹੈ ਰੋਟੀ ਪਾਣੀ ਤੇ ਇੱਧਰ Tajwattan ਦਾ ਹੈ ਨਾ ਇਹਨਾਂ ਨਾਲ ਲਾ ਸਵਰੀਨ, ਇਹਨੂੰ ਹਲਾਇਆ ਕੌਣ ਕਰੂਗਾ?
ਆਪਣੇ ਤਾਜੂ ਨੂੰ ਰੋ ਲੈਂਦਾ। ਤੁਸੀਂ ਮੇਰੇ ਕੋਲ ਲਾਇਆ ਕਰੋ, ਮੈਂ ਇਹਨੂੰ ਹਰਾਇਆ ਕਰੂੰਗੀ।
ਅਸੀਂ ਨਹੀਂ ਹਲਾਉਂਦੇ ਇਹਨੂੰ ਦੇ। ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੇ ਐਂ ਲੱਗਦਾ ਜਿਵੇਂ ਸਵਰੀਨ ਕੁੜੀ ਸਿੱਟ ਦੂਗੀ, ਕਹਿੰਦੇ ਇਹਨੂੰ ਫੜਾਇਆ ਨਾ ਕਰੋ।
ਕਿਉਂ ਵੀ ਫੜਾਇਆ ਕਰੋ?
ਪਤਾ ਕੀ ਹੈ, ਇਹ ਛੋਟੀ ਨਹੀਂ ਵਾਲੀ, ਇਹ ਹੋਲਡ ਕਰ ਲੈਂਦੀ ਹੈ ਇਹਨੂੰ, ਤਾਂ ਕਰਕੇ ਇਹਨੂੰ ਫੜਾ ਦਿੰਦੇ ਆ। ਗੁਰਸਮੇਰ ਹੋਲਡ ਨਹੀਂ ਕਰ ਸਕਦਾ, ਤਾਂ ਕਰਕੇ ਗੁਰਸਮੇਰ ਨੇ ਅਜੇ ਤੱਕ ਇੱਕ ਵਾਰੀ ਵੀ ਨਹੀਂ ਚੱਕੀ। ਜੇ ਉਹਨੂੰ ਫੜਾਈ ਵੀ ਆ ਤਾਂ ਦੂਸਰਾ ਬੈੱਡ ਤੇ ਰੱਖ ਕੇ ਫੜਾਈ ਆ, ਤੇ ਤਾਂ ਕਰਕੇ ਇਹਨੂੰ ਫੜਾ ਦਿੰਦੇ ਆ। ਥੋੜੀ ਵੱਡੀ ਆ ਤੇ ਇਹ ਰੋਜ਼ ਜਦੋਂ ਰੋਂਦੀ ਹੋਵੇ ਉਦੋਂ ਵੀ ਇਹ ਚੁੱਪ ਕਰਾ ਲੈਂਦੀ ਆ ਲੋਰੀਆਂ ਲੂਰੀਆਂ ਦੇ ਕੇ। ਲਾ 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 ਲੋਰੀ ਦੂਧ ਕੀ ਕਟੋਰੀ ਹੈ।
ਇੰਨਾ ਮੂੰਹ ਆਉਂਦਾ ਨਾ ਸੋਹਣੀ ਕਾਕੇ ਇੰਨਾ ਆਉਂਦਾ ਨਾ।
ਫੇਰ ਹੁਣ ਕੀ ਕਰਿਆ ਓਏ? ਇਹ ਨਾਲ ਲੈ ਜਾ ਸਬਰੀਨ।
ਲੈ ਲੂੰਗੀ।
ਹੈਂ?
ਲੈ ਲੂੰਗੀ।
ਉਹ ਵੇਖੋ ਚੱਲ।
ਲੈ ਚੱਕ, ਗਲਾ ਫੜੀ ਬੈਠੀ ਆ।
ਇਹ ਤਾਂ ਵੈਸੇ ਹੀ ਫੜਦੀ ਇਹਨੂੰ, ਮੇਰਾ ਮੂੰਹ ਹੁੰਦਾ ਤੇ ਤੁਹਾਨੂੰ ਫੜਦੀ ਆ।
ਗਈਆਂ ਵਰਕ ਸ਼ੀਟਾਂ, ਉੱਡ ਗਈ ਤਾਂ ਨੀਂਦ ਓਏ।
ਆ ਦੇਖੋ ਤਾਜੂ ਵੀ।
ਰੋਪਾ ਹੁਣ ਰੋਪਾ ਰੋਪਾ ਫਿਰ ਵੱਜ।
ਨਹੀਂ ਨਹੀਂ, ਲੈ ਕੰਮ ਤਾਂ ਮਿੰਟਾਂ ਦੀ ਕਰ ਦਿੰਦਾ ਤੇਰੇ ਕੋਲ, ਤੈਨੂੰ ਨਹੀਂ ਪਤਾ, ਬਾਹਲਾ ਹੁਸ਼ਿਆਰ ਮੁੰਡਾ ਇਹ ਤਾਂ। ਪੰਜੀਰੀ ਖਾਂਦਾ ਭੂਆ ਹੁਣ ਤਾਂ ਇਹ, ਹੁਣ ਤਾਂ ਇਹ 'ਚ ਹੋਰ ਵੀ ਹਿੰਮਤ ਆਈ ਵੀ ਆ।
ਆ ਦੇਖੋ ਮੇਰਾ ਗਲ ਮਾਨੀ ਛੱਡ ਰਹੀ।
ਰੋਊਗਾ ਵੀ ਹੁਣ ਇਹ।
ਰੋਏਗਾ ਨਾ, ਕਹਦੇ ਜੀ ਮੈਂ ਕਰੂੰਗਾ ਕੰਮ, ਕਹਦੇ ਬੱਬੂ ਨੂੰ। ਚੱਕ ਦੇ ਫੱਟੇ।
ਥੋੜਾ ਟਾਈਮ ਹੀ ਜਾਂਦਾ।
ਕਿੰਨੀਆਂ ਵਰਕ ਸ਼ੀਟਾਂ ਆ ਰਹਿੰਦੀਆਂ?
ਅੱਖਾਂ ਹੀ ਤਾਂ ਭਰ ਗਈਆਂ ਪਾਣੀ ਨਾਲ।
ਜਿਹੜੇ ਜਿਹੜੇ ਸੌਖੇ ਆ ਕਹਿ ਕਹਿ ਕੇ ਰਵਾਉਣਗੇ ਜਵਾਕ ਨੂੰ, ਜਿਹੜੀਆਂ ਜਿਹੜੀਆਂ ਸੌਖੀਆਂ ਉਹ ਤਾਂ ਭਰੀ ਬੈਠਾ ਹੈ।
ਕਈ ਵੀ ਬੈਠੇ ਨੇ।
ਚੱਲ ਗੁਰਸਮਨ ਚੱਕ ਦੇ ਫੱਟੇ ਬਾਈ। ਚੰਗਾ ਬਈ, ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਜਦੋਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਸੀਗੀਆਂ, ਸਾਰੇ ਜਿਹੜੇ ਪਹਿਲੇ 3-4 ਦਿਨ ਹੁੰਦੇ ਉਦੋਂ ਕੌਣ ਭੱਜ ਭੱਜ ਕੇ ਕੰਮ ਕਰ ਦਿੰਦਾ ਸੀ ਵੀ ਫਿਰ ਸਾਰੀਆਂ ਛੁੱਟੀਆਂ ਵਿਹਲੇ ਰਵਾਂਗੇ।
ਮੈਂ ਬਈ ਮੇਰੀ ਗੱਲ ਸੁਣ, ਮੈਂ ਉਦੋਂ ਕੀਤਾ ਸੀ, ਬਹੁਤ ਕੰਮ ਕੀਤਾ ਮੇਰਾ, ਬਹੁਤ ਆਈ ਆ ਮੇਰੇ ਫੇਸ ਨੂੰ।
ਹਾਂ, ਅਸੀਂ ਐਂ ਕਰਦੇ ਹੁੰਦੇ ਸੀਗੇ, ਜਦ ਪਹਿਲੀਆਂ ਛੁੱਟੀਆਂ ਅਸੀਂ ਕੰਮ ਕਰਦੇ ਹੁੰਦੇ ਸੀਗੇ 5-7 ਦਿਨ ਵੀ ਮੁੜ ਕੇ ਸਾਰੀਆਂ ਛੁੱਟੀਆਂ ਵਧੀਆ ਵਿਹਲੇ ਰਵਾਂਗੇ। ਡੇਲੀ ਥੋੜਾ ਥੋੜਾ ਕੰਮ ਕਰਨਾ ਔਖਾ ਲੱਗਦਾ, 2-4 ਦਿਨ ਲਗਾਤਾਰ ਬਹਿ ਕੇ ਕੰਮ ਕਰਨਾ ਸੌਖਾ ਲੱਗਦਾ, ਕਿਉਂ ਉਦੋਂ ਕਿਹੜਾ ਆਪਾਂ ਨੂੰ ਕੋਈ, ਜਦੋਂ ਏਡੇ ਏਡੇ ਹੁੰਦੇ ਆ, ਕੋਈ ਕੰਮ ਦੀ ਟੈਨਸ਼ਨ ਹੁੰਦੀ, ਬਸ ਇਕੱਲਾ ਹੀ ਹੁੰਦਾ ਵੀ ਤੜਕੇ ਉੱਠਣ ਸਾਰ ਨਹਾ ਲਏ ਧੋ ਲਏ ਤੇ ਕਾਪੀਆਂ ਚੱਕ ਲਈਆਂ ਹਨਾ। ਤੇ ਬਾਕੀ ਉਹ ਐਂ ਜੂਨ ਦੀਆਂ ਛੁੱਟੀਆਂ ਦਾ ਮਜ਼ਾ ਅਲੱਗ ਹੀ ਹੁੰਦਾ ਸੀ ਹਨਾ, ਤੁਹਾਨੂੰ ਹੁੰਦਾ ਹੈਗਾ ਨਾ?
ਹਾਂ।
ਇਹਨਾਂ ਨੂੰ ਦੇਖ ਕੇ ਸਾਨੂੰ ਵੀ ਲੱਗਦਾ ਵੀ ਵਾਕਈ ਜੂਨ ਦੀਆਂ ਛੁੱਟੀਆਂ ਦਾ ਮਜ਼ਾ ਅਲੱਗ ਹੁੰਦਾ ਸੀ। ਹੁਣ ਤਾਂ ਸਾਰਾ ਆਲ ਡੇ ਛੁੱਟੀਆਂ ਹੀ ਸਾਡੀਆਂ, ਹੁਣ ਕੰਮ ਕਰਨ ਦੀਆਂ ਜ਼ਿੰਮੇਵਾਰੀਆਂ ਵੀ ਪਈਆਂ ਹੋਈਆਂ ਹਨਾ।
ਹੁਣ ਦੂਜੇ ਸਾਨੂੰ ਛੁੱਟੀਆਂ ਨਹੀਂ ਹੁੰਦੀਆਂ, ਸਾਨੂੰ ਛੁੱਟੀਆਂ ਨਹੀਂ ਹੁੰਦੀਆਂ।
ਸਾਨੂੰ ਛੁੱਟੀਆਂ ਹੋ ਕੇ ਕੀ ਕਰੀਏ? ਆਹ ਦੇਖੋ ਦੇਖੋ ਕਿਵੇਂ ਸ਼ਰਟ ਫੜੀ ਹੈ, ਐਂ ਸ਼ਰਟ ਫੜਦੀ ਹੈ ਇਹ।
ਪਹਿਲੇ ਕੱਦੂ ਹੈ ਇਹ।
ਸਭ ਤੋਂ ਪਹਿਲਾ ਸੂਟ ਆਪਣੇ ਕੋਲੇ ਆ ਪੈਂਡਿੰਗ ਆ, ਇਹ ਸੂਟ ਦਾ ਪ੍ਰਾਈਸ ਹੈਗਾ 700। ਉਸ ਤੋਂ ਬਾਅਦ ਆਪਣੇ ਕੋਲੇ ਇੱਕ ਸੂਟ ਆ ਪੈਂਡਿੰਗ ਆ, ਇਹ ਸੂਟ ਦਾ ਪ੍ਰਾਈਸ ਹੈਗਾ 850, ਠੀਕ ਹੈ। ਆਹ ਆਪਣੇ ਕੋਲੇ ਸ਼ਰਟ ਹੈਗੀ ਆ, ਇਸ ਸ਼ਰਟ ਦਾ ਪ੍ਰਾਈਸ ਹੈਗਾ 500 ਕਿਉਂਕਿ ਲਵਲੀਨ ਦੀ ਸ਼ਰਟ ਆ। ਉਸ ਤੋਂ ਬਾਅਦ ਆਪਣੇ ਕੋਲੇ ਆਹ ਸੂਟ ਅਵੇਲੇਬਲ ਆ, ਆਹ ਵਾਲਾ, ਇਹ ਸੂਟ ਦਾ ਪ੍ਰਾਈਸ ਵੀ ਹੈਗਾ 850। ਉਸ ਤੋਂ ਬਾਅਦ ਆਪਣੇ ਕੋਲੇ ਇੱਕ ਚੈੱਕ ਵਾਲਾ ਸੂਟ ਪੈਂਡਿੰਗ ਆ, ਇਹ ਸੂਟ ਦਾ ਪ੍ਰਾਈਸ ਵੀ ਹੈਗਾ 850।
ਉਸ ਤੋਂ ਬਾਅਦ ਆਪਣੇ ਕੋਲੇ ਇੱਕ ਹੈਗਾ ਬਰੋਸੋ ਦਾ ਸੂਟ ਪੈਂਡਿੰਗ, ਜਿਹਦਾ ਪ੍ਰਾਈਸ ਹੈਗਾ 1200, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਦੁਪੱਟੇ ਜਿਹੜੇ 250 250 ਵਾਲੇ ਪੈਂਡਿੰਗ ਆ। ਦੇਖੋ, ਇੱਕ ਤਾਂ ਆਹ ਕਲਰ ਆਪਣੇ ਕੋਲੇ, ਸੈਕਿੰਡ ਕਲਰ ਆਹ, ਥਰਡ ਆਪਣੇ ਕੋਲੇ ਆਹ ਕਲਰ ਆ, ਫੋਰਥ ਆਪਣੇ ਕੋਲੇ ਆਹ ਕਲਰ ਆ, ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਸ਼ਰਟਾਂ ਪੈਂਡਿੰਗ ਆਪਣੇ ਕੋਲੇ 400, 400, ਆ ਵੀ 400 ਦੀ, ਆ ਵੀ 400 ਦੀ, ਠੀਕ ਹੈ। ਆ 300 ਦੀ, ਆ ਵੀ 400 ਦੀ, ਆ ਵੀ 300 ਦੀ। ਤੇ ਆ ਆਪਣੇ ਕੋਲੇ ਹੈਗੀ ਇੱਕ ਸ਼ਰਟ ਜਿਹਦਾ ਪ੍ਰਾਈਸ ਰਹੂਗਾ 800। ਜੇ ਕਿਸੇ ਨੇ ਇਕੱਲੀ ਸ਼ਰਟ ਲੈਣੀ ਹੈ ਤਾਂ ਸ਼ਰਟ ਵੀ ਲੈ ਸਕਦੇ ਹੋ। ਤੇ ਇੱਕ ਆਪਣੇ ਕੋਲੇ 1150 ਦਾ ਸੂਟ ਪੈਂਡਿੰਗ ਆ, ਠੀਕ ਹੈ। ਇਹ ਸੂਟ ਵੀ ਤੁਸੀਂ ਲੈ ਸਕਦੇ ਹੋ। ਇਹ ਚੀਜ਼ ਆਪਣੇ ਕੋਲੇ ਪੈਂਡਿੰਗ ਆ, ਜੇ ਕਿਸੇ ਨੇ ਵੀ ਲੈਣੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਦੇਖੋ, ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ, ਠੀਕ ਹੈ।
ਗੁੱਗੂ
ਸਾਰੇ ਆਪ ਜਾਵੇ ਕਮਰੇ ਦੀ ਕਿੱਡਾ ਕਿੱਡਾ ਡਕਾਰ ਮਾਰੀ ਜਾਂਦੀ ਆ।
ਤਾਤੀ ਤਾਂ ਮੇਰਾ ਪੁੱਤ ਕੀ ਕਰੀ ਜਾਵੇ ਤੋ ਨਾ ਜਾ ਕੀ ਕਰੀ ਜਾਂਦਾ ਜੀ।
ਕੋਈ ਕਿਸੇ ਵੱਲ ਵੇਖਣਾ ਟਾਈਮ ਨਹੀਂ ਹੈ ਕੋਈ ਕਿਸੇ ਨੂੰ ਵੇਖਣਾ ਨਹੀਂ।
ਕੋਚੇ
ਤਾਤੀ ਗੰਜੇ ਜੇ।
ਕੋਚਾ ਪੁੱਤ ਹੈ ਸਾਡਾ ਕੋਚਾ।
ਸਵਰੀਨ ਨੂੰ ਤਾਂ ਬਾਹਲਾ ਰਹਿੰਦਾ ਇਹਨੂੰ ਚੱਕਣ ਦਾ।
ਆਏ ਬਹਿ ਜਾ ਕਰੂਗੀ ਸਾਡੀ ਛੋਟੀ।
ਨਾ ਇਹ ਬਿਠਾਣਾ, ਨਾ ਬਿਠਾਓ ਨਾ।
ਉਹ ਫੋਟੋ ਲਵਾਉਣ ਵਾਸਤੇ ਬਿਠਾਓ।
ਲੈ ਫੋਟੋ ਲੈ ਗਈ, ਹੁਣ ਚੱਕ ਲਓ ਇਹਨੂੰ।
ਚਲੋ ਬਈ, ਚਲੋ ਬਈ।
ਮੈਨੂੰ ਚੁਕਾ ਦਿਓ।
ਇਹ ਮੇਰੀ Tajwattan
ਚੱਲ ਜੀ,
ਸ਼ੀਸ਼ੀ ਅੰਦਰ ਗਈ ਹੈ ਤੇ ਹੁਣ ਤੰਗ ਬਸ ਅੱਖਾਂ।
ਨਸ਼ਾ ਹੋ ਗਿਆ ਬਸ, ਪੈਰ 'ਚ ਨਸ਼ੇ ਦਾ ਟੀਕਾ ਲੱਗਿਆ ਹੋਇਆ।
ਹਾਂ, ਨਾੜ ਚ ਨਸ਼ੇ ਵਾਲਾ ਟੀਕਾ ਲੱਗ ਚੁੱਕਿਆ।
ਬਸ ਹੁਣ ਨਸ਼ਾ ਹੌਲੀ ਹੌਲੀ ਚੜ੍ਹਦਾ ਜਾਊ ਤੇ ਅੱਖਾਂ ਦੀਆਂ ਟੋਪੀਆਂ ਬੰਦ ਹੁੰਦੀਆਂ ਜਾਣਗੀਆਂ ਤੇ ਘਰਾੜੇ ਮਾਰਨ ਲੱਗ ਜੂ। ਓਏ ਕੋਜੂ।
ਕੱਚੂ।
ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਓ ਪ੍ਰੈਸ। ਚਲਦੇ ਨੂੰ bye bye, take care, good night, good night.
Surprise ਆ ਰਿਹਾ ਹੈ।
ਕੋਈ ਗੱਲ ਨਹੀਂ, ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਸਰਪ੍ਰਾਈਜ਼ ਦਾ। Okay, bye, good night, good night, good night.